ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਇਆ ਹਾਂ, ਜੋ ਕਿ ਹੈ ਚਟਨੀ ਵੀ ਹੈ ਤੇ ਸਬਜ਼ੀ ਵੀ ਹੈ, ਜਿਸ ਨੂੰ ਆਪਾਂ ਚਟਨੀ ਦੀ ਤਰ੍ਹਾਂ ਵੀ ਖਾ ਸਕਦੇ ਹਾਂ ਤੇ ਸਬਜ਼ੀ ਦੀ ਤਰ੍ਹਾਂ ਵੀ ਖਾ ਸਕਦੇ ਹਾਂ। ਇਹ ਆਪਸ਼ਨਲ ਹੈ, ਤੁਹਾਨੂੰ ਜਿਸ ਤਰ੍ਹਾਂ ਚੰਗਾ ਲੱਗੇ ਉਸ ਤਰ੍ਹਾਂ ਇਸ ਦਾ ਸੇਵਨ ਕਰੇ। ਤੇ ਹੈਲਥੀ ਵੀ ਬਹੁਤ ਹੈ, ਵਿਟਾਮਿਨ ਏ ਦੇ ਨਾਲ ਭਰਪੂਰ ਹੈ, ਵਿਟਾਮਿਨ ਸੀ ਦੇ ਨਾਲ ਭਰਪੂਰ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਵੀ ਇਹਦੇ ਵਿੱਚ ਆ ਜਾਂਦੇ ਆ ਤੇ ਹੋਰ ਕਈ ਤਰ੍ਹਾਂ ਦੇ ਮਿਨਰਲਸ ਵਗੈਰਾ ਵੀ ਆ ਜਾਂਦੇ ਨੇ। ਸੀਜ਼ਨਲ ਸਬਜ਼ੀ ਹੈ ਇਹ, ਚਟਨੀ ਹੈ, ਤੇ ਇਹਨੂੰ ਆਪਾਂ ਤਿਆਰ ਕਰਾਂਗੇ ਜੀ ਕਰੋਂਦਿਆਂ ਤੋਂ। ਇਹ ਹੈ ਜੀ ਕਰੋਂਦਿਆਂ ਦੀ ਸਬਜ਼ੀ ਕਹਿ ਲਓ ਜਾਂ ਚਟਨੀ ਕਹਿ ਲਓ। ਤੇ ਆਓ ਆਪਾਂ ਇਸ ਦੀ ਪ੍ਰੈਪਰੇਸ਼ਨ ਕਰਦੇ ਹਾਂ। ਇੱਥੇ ਮੈਂ ਦੋ ਸੌ ਪੰਜਾਹ ਗ੍ਰਾਮ ਦੇ ਕਰੀਬ ਕਰੋਂਦੇ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਕੁ ਅੱਗੋਂ ਪਿੱਛੋਂ ਕੱਟ ਕੇ ਤੇ ਇਹਦੇ ਬੀਜ ਜੇ ਪੱਕੇ ਹੋਣਗੇ ਤਾਂ ਆਪਾਂ ਕੱਢ ਦਾਂਗੇ ਤੇ ਬਾਕੀ ਜੇ ਕੱਚੇ ਹੋਣਗੇ ਤਾਂ ਆਪਾਂ ਰੱਖ ਲਾਂਗੇ। ਆਓ ਆਪਾਂ ਇਹਨਾਂ ਨੂੰ ਦੋ ਪੀਸਸ ਦੇ ਵਿੱਚ ਕਰਕੇ ਤੇ ਇਸ ਦੇ ਬੀਜ ਦੇਖਦੇ ਹਾਂ ਕੱਚੇ ਆ ਕਿ ਪੱਕੇ ਆ, ਤੇ ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚੋਂ ਕੱਢ ਦੇਵਾਂਗੇ। ਇੱਥੇ ਆਪਾਂ ਸਾਰੇ ਕਰੋਂਦਿਆਂ ਨੂੰ ਦੋ ਭਾਗਾਂ ਵਿੱਚ ਕੱਟ ਲਿਆ ਹੈ ਤੇ ਇਹਦੇ ਜਿਹੜੇ ਕੱਚੇ ਕਰੋਂਦੇ ਸੀ ਉਹਨਾਂ ਦੇ ਬੀਜ ਮੈਂ ਨਹੀਂ ਕੱਢੇ, ਤੇ ਜਿਹੜੇ ਪੱਕੇ ਹੋਏ ਬੀਜ ਸੀ ਉਹ ਕੱਟਣ ਲੱਗਿਆ ਪਤਾ ਲੱਗ ਜਾਂਦਾ ਆਪਾਂ ਨੂੰ ਇਹ ਪੱਕੇ ਹੋਇਆ ਕਿ ਕੱਚਾ ਹੋਇਆ ਹੈ। ਜਿਹੜਾ ਆਸਾਨੀ ਨਾਲ ਬੀਜ ਹੈ ਜਿਹੜਾ ਉਹ ਕੱਟਿਆ ਜਾਂਦਾ ਹੈ ਤਾਂ ਉਹ ਕੱਚਾ ਹੀ ਹੁੰਦਾ, ਤੇ ਪੱਕੇ ਬੀਜ ਨੂੰ ਆਪਾਂ ਕੱਟ ਲਿਆ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਕਾਫੀ ਸਾਰੇ ਬੀਜ ਕੱਢ ਚੁੱਕਾ ਹਾਂ। ਤੇ ਹੁਣ ਆਓ ਆਪਾਂ ਇਸ ਦੀ ਸਬਜ਼ੀ ਦੀ ਜਾਂ ਚਟਨੀ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਗੈਸ ਦੇ ਉੱਤੇ ਇੱਕ ਫਰਾਈ ਪੈਨ ਲੈ ਲਿਆ ਹੈ ਤੇ ਇਸ ਦੇ ਵਿੱਚ ਮੈਂ ਅੱਧੀ ਕੜਛੀ ਤੋਂ ਵੀ ਘੱਟ ਘਿਓ ਪਾਵਾਂਗੇ। ਘਿਓ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਦੇ ਹਾਂ ਤੇ ਹੁਣ ਇਸ ਦੇ ਵਿੱਚ ਵਨ ਫੋਰਥ ਚਮਚ ਦੇ ਕਰੀਬ ਆਪਾਂ ਹਿੰਗ ਮਿਲਾ ਦਿੰਦੇ ਹਾਂ। ਤੇ ਅੱਧੇ ਚਮਚ ਤੋਂ ਵੀ ਘੱਟ ਇਹਦੇ ਤੇ ਜੀਰਾ ਪਾ ਦਿੰਦੇ ਹਾਂ। ਜੀਰਾ ਤੇ ਹਿੰਗ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਦੋਸਤੋ ਕਰੋਂਦੇ ਜਿਹੜੇ ਹੁੰਦੇ ਆ ਇਹ ਬਹੁਤ ਹੀ ਜ਼ਿਆਦਾ ਵਿਟਾਮਿਨ ਸੀ ਨਾਲ ਭਰਪੂਰ ਹੁੰਦੇ ਨੇ ਤੇ ਇਸ ਦੀ ਵਰਤੋਂ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਆਪਾਂ ਅਚਾਰ ਦੇ ਫੋਮ ਦੇ ਵਿੱਚ ਕਰੀਏ ਤੇ ਚਾਹੇ ਆਪਾਂ ਸਬਜ਼ੀ ਦੇ ਰੂਪ 'ਚ ਕਰੀਏ। ਕੁਝ ਲੋਕ ਕੱਚੇ ਨੂੰ ਵੀ ਇਹ ਸਬਜ਼ੀਆਂ ਦੇ ਵਿੱਚ ਪਾ ਕੇ ਸਬਜ਼ੀਆਂ ਤਿਆਰ ਕਰਦੇ ਆ ਜੋ ਕਿ ਖੱਟੇਪਨ ਦੇ ਵਿੱਚ ਹੁੰਦੇ, ਜਿਸ ਤਰ੍ਹਾਂ ਖੱਟਾ ਮਿੱਠਾ ਪੇਠਾ ਹੈ ਤੇ ਉਹਦੇ ਵਿੱਚ ਕਰੋਂਦੇ ਪਾਉਂਦੇ ਆ। ਤੇ ਹੁਣ ਆਪਾਂ ਸਾਰੇ ਕਰੋਂਦੇ ਇਹਦੇ ਵਿੱਚ ਪਾ ਦਿੰਦੇ ਆ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਾਂਗੇ।
ਤੇ ਕਰੋਂਦਿਆਂ ਦੇ ਵਿੱਚ ਆਪਾਂ ਅੱਧੇ ਚਮਚ ਤੋਂ ਘੱਟ ਥੋੜ੍ਹਾ ਕੁ ਨਮਕ ਪਾ ਦਾਂਗੇ ਤਾਂ ਕਿ ਇਹ ਆਪਣਾ ਪਾਣੀ ਰਿਲੀਜ਼ ਕਰ ਦੇਣਗੇ। ਹੁਣ ਇਸ ਨੂੰ ਆਪਾਂ ਢੱਕ ਕੇ ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ। ਗੈਸ ਦੀ ਫਲੇਮ ਨੂੰ ਆਪਾਂ ਸਲੋ ਕਰ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਗਲ ਜਾਣਗੇ ਔਰ ਪਾਣੀ ਰਿਲੀਜ਼ ਕਰਨਗੇ, ਉਸੇ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਪੱਕ ਵੀ ਜਾਣਗੇ। ਕਰੋਂਦਿਆਂ ਨੂੰ ਸਲੋ ਫਲੇਮ ਤੇ ਪੱਕਦੇ ਹੋਏ ਡੇਢ ਤੋਂ ਦੋ ਮਿੰਟ ਹੋ ਚੁੱਕੇ ਆ। ਆਪਾਂ ਹੁਣ ਚੈੱਕ ਕਰੀਏ। ਦੇਖੋ, ਕਰੋਂਦੇ ਆਪਣੇ ਹੀ ਪਾਣੀ ਦੇ ਵਿੱਚ ਕਾਫੀ ਚੰਗੀ ਤਰ੍ਹਾਂ ਗਲ ਗਏ ਲੱਗਦੇ ਆ। ਇਹਨਾਂ ਨੂੰ ਆਪਾਂ ਫੇਹ ਕੇ ਦੇਖਾਂਗੇ। ਹਾਂਜੀ, ਕਰੋਂਦੇ ਕਾਫੀ ਅੱਛੀ ਤਰ੍ਹਾਂ ਬਹੁਤ ਹੀ ਵਧੀਆ ਪੱਕ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਕੁ ਬੇਸਿਕ ਮਸਾਲੇ ਪਾਉਂਦੇ ਹਾਂ। ਨਮਕ ਆਪਾਂ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਪਾ ਹੀ ਦਿੱਤਾ ਸੀ। ਵਨ ਫੋਰ ਚਮਚ ਦੇ ਕਰੀਬ ਇਹਦੇ 'ਚ ਲਾਲ ਮਿਰਚ ਪਾਵਾਂਗੇ ਤੇ ਵਨ ਫੋਰ ਚਮਚ ਹੀ ਆਪਾਂ ਇਹਦੇ 'ਚ ਧਨੀਆ ਪਾਊਡਰ ਦਾ ਦੇਵਾਂਗੇ ਥੋੜ੍ਹਾ ਕੁ ਟੇਸਟ, ਤੇ ਵਨ ਫੋਰ ਚਮਚ ਤੋਂ ਥੋੜ੍ਹਾ ਕੋਈ ਘੱਟ ਗਰਮ ਮਸਾਲਾ, ਤੇ ਇੱਥੇ ਪਿੰਚ ਕੁ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਦਾ ਜਿਹੜਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਗੰਧਕ ਦਾ ਟੇਸਟ ਦੇਣ ਵਾਸਤੇ ਥੋੜ੍ਹਾ ਕੁ ਆਪਾਂ ਕਾਲਾ ਨਮਕ ਦਾ ਵੀ ਟੱਚ ਦੇਵਾਂਗੇ। ਇਹ ਵਨ ਫੋਰ ਚਮਚ ਤੋਂ ਵੀ ਘੱਟ ਹੈ ਦੋਸਤੋ, ਨਮਕ ਨਹੀਂ ਤਾਂ ਜ਼ਿਆਦਾ ਹੋ ਜਾਏਗਾ, ਥੋੜ੍ਹਾ ਕੁ ਧਿਆਨ ਨਾਲ। ਹੁਣ ਜੇ ਤਾਂ ਤੁਸੀਂ ਇਸ ਨੂੰ ਸਬਜ਼ੀ ਦੀ ਤਰ੍ਹਾਂ ਖਾਣਾ ਚਾਹੁੰਦੇ ਹੋ ਤਾਂ ਇਸੇ ਤਰ੍ਹਾਂ ਹੀ ਖਾ ਸਕਦੇ ਹੋ, ਚਟਨੀ ਦੀ ਤਰ੍ਹਾਂ ਖਾਓ ਚਾਹੇ ਇਸ ਨੂੰ ਸਬਜ਼ੀ ਦੀ ਤਰ੍ਹਾਂ ਖਾਓ। ਤੇ ਜੇ ਤੁਸੀਂ ਇਹਨੂੰ ਖੱਟਾ ਮਿੱਠਾ ਖਾਣਾ ਚਾਹੁੰਦੇ ਹੋ ਤਾਂ ਫਿਰ ਇਸ ਦੇ ਵਿੱਚ ਤੁਹਾਨੂੰ ਸ਼ੱਕਰ ਮਿਲਾਉਣੀ ਪਏਗੀ, ਕਿਉਂਕਿ ਬੱਚੇ ਆ ਜਿਹੜੇ ਇਹ ਖੱਟੀ ਚੀਜ਼ ਜ਼ਿਆਦਾ ਨਹੀਂ ਖਾਂਦੇ, ਕਿਉਂਕਿ ਇਹ ਖੱਟੇ ਹੁੰਦੇ ਆ। ਜੇ ਚਟਨੀ ਤਰ੍ਹਾਂ ਖਾਵਾਂਗੇ ਤਾਂ ਖੱਟੇ ਲੱਗਣਗੇ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਕੁ ਸ਼ੱਕਰ ਮਿਲਾ ਦਾਂਗੇ, ਤੇ ਸ਼ੱਕਰ ਇਹਦੇ 'ਚ ਥੋੜ੍ਹੀ ਕੁ ਜ਼ਿਆਦਾ ਪੈਂਦੀ ਹੈ। ਇੱਥੇ ਮੈਂ ਇਹਦੇ ਵਿੱਚ ਢਾਈ ਚਮਚ ਦੇ ਕਰੀਬ ਸ਼ੱਕਰ ਪਾਵਾਂਗੇ। ਦੇਸੀ ਖੰਡ ਹੈ ਦੋਸਤੋ, ਦੇਸੀ ਸ਼ੱਕਰ ਹੈ। ਅੱਧਾ ਚਮਚ ਆਪਾਂ ਹੋਰ ਪਾ ਦਿੰਦੇ ਹਾਂ।
ਤਾਂ ਇਹ ਆਪਣੀ ਸਬਜ਼ੀ ਸਮਝੋ ਜਾਂ ਚਟਨੀ ਸਮਝੋ, ਜੋ ਤੁਸੀਂ ਸਮਝਣਾ ਉਹ ਸਮਝ ਕੇ ਇਸ ਨੂੰ ਖਾ ਸਕਦੇ ਹੋ। ਗੈਸ ਦੀ ਫਲੇਮ ਆਪਣੀ ਸਿਮ 'ਤੇ ਹੈ। ਥੋੜ੍ਹੀ ਕੁ ਜਿਵੇਂ ਹੀ ਸ਼ੱਕਰ ਪਿਘਲ ਜਾਏਗੀ, ਦੋ ਮਿੰਟਾਂ ਦੇ ਵਿੱਚ ਮੈਲਟ ਹੋ ਜਾਂਦੀ ਹੈ, ਕਿਉਂਕਿ ਦੇਸੀ ਸ਼ੱਕਰ ਹੈ। ਤਾਂ ਇਸ ਨੂੰ ਥੋੜ੍ਹੀ ਜਿਹੀ ਗੈਸ ਤੇਜ਼ ਕਰਕੇ ਹੁਣ ਆਪਾਂ ਇਸ ਨੂੰ ਕੱਢ ਦਾਂਗੇ। ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ। ਜੇ ਜ਼ਿਆਦਾ ਸ਼ੱਕਰ ਤੁਸੀਂ ਸੇਕਾ ਲਵਾ ਲਈ ਤਾਂ ਫਿਰ ਇਹ ਜਿਹੜੀ ਹੈ ਟਾਈਟ ਹੋ ਜਾਂਦੀ ਹੈ। ਅਤੇ ਆਓ ਹੁਣ ਆਪਾਂ ਇਸ ਨੂੰ ਕੱਢ ਕੇ ਅਤੇ ਪਰੋਸਦੇ ਹਾਂ। ਕਰੋਂਦਿਆਂ ਦੀ ਚਟਨੀ ਕਹਿ ਲਓ ਜਾਂ ਸਬਜ਼ੀ ਕਹਿ ਲਓ, ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇਹਨੂੰ ਹੋਰ ਸਵਾਦਿਸ਼ਟ ਬਣਾਉਣ ਵਾਸਤੇ, ਕਿਉਂਕਿ ਹਾਲੇ ਇਹ ਚਟਨੀ ਗਰਮ ਹੈ, ਅਤੇ ਇਹਦੇ ਉੱਤੇ ਮੈਂ ਕੁਛ ਹੈ ਜਿਹੜੇ ਸੂਰਜਮੁਖੀ ਦੇ ਬੀਜ ਪਾਵਾਂਗਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਅਤੇ ਕੁਛ ਮੈਂ ਇਹਦੇ 'ਚ ਕੱਦੂ ਦੇ ਬੀਜ। ਇਹ ਬਹੁਤ ਜ਼ਿਆਦਾ ਤਾਕਤਵਰ ਅਤੇ ਹੈਲਥੀ ਚਟਨੀ ਬਣ ਜਾਂਦੀ ਹੈ। ਜੇ ਆਪਾਂ ਇਹਨਾਂ ਵਿੱਚ ਥੋੜ੍ਹੇ ਕੋਈ ਇਹ ਡਰਾਈ ਜਿਹੜੇ ਹੈ ਬੀਜ ਪਾ ਦਿੰਦੇ ਹਾਂ ਅਤੇ ਖਾਣ 'ਚ ਵੀ ਇਹ ਬੜੀ ਟੇਸਟੀ ਬਣ ਜਾਂਦੀ ਹੈ। ਤੋ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰੇ YouTube channel ਪੰਜਾਬੀਆਂ ਦਾ ਤੜਕੇ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।